ਅਮਾਵਸਿਆ ਕਹਿੰਦੇ ਸ਼ਾਇਦ ਵੀ, ਮੈਂ ਪੁੱਛ ਕੇ ਦੱਸੂਗਾ ਪੱਕਾ। ਬੀਬੀ ਲਾ ਰਹੀ ਸਾਂਝੀ। ਇੱਕ ਚੀਜ਼ ਰਹਿ ਗਈ ਦਿਖਾਣ ਨੂੰ, ਛੋਟੇ ਭਾਈ ਧੌਣ ਲੈ ਜੇ ਪਰ ਐਨਕ ਨਾ ਲੈ ਜੇ। ਸ਼ਾਮ ਨੂੰ ਵੀ ਤੂੰ ਕਰ ਰਿਹਾ ਪੀ, ਤੂੰ ਠੰਡਾ ਰਿਹਾ।
ਪੀਆ ਕਿੱਥੇ ਹਲੇ ਤਾਂ ਖੁੱਲਿਆ ਉਹ।
ਦੋ ਘੁੱਟ ਭਾਈ ਸਾਹਿਬ, ਇੰਨਾ ਹੁੰਦਾ ਠੰਡਾ ਇਹਦੇ ਮੈਂ ਇੰਨਾ ਤੈਂ ਪੀਤਾ ਹੈ।
ਇਹਨੇ ਵੀ ਏਦਾਂ ਪਿੱਛੇ ਜਲਜੀਰੇ ਵੀ ਚੱਕੀ ਫਿਰ। ਮੈਂ ਤਾਂ ਜਲਜੀਰੇ ਪੀਣਾ ਫਿਰ ਐਵੇਂ ਕਿ ਜਲਜੀਰੇ ਤਾਂ ਵਧੀਆ ਚੀਜ਼ ਹੁੰਦੀ ਹੈ।
ਫਿਰ ਲੁਕੋ ਕਿਉਂ ਰਿਹਾ ਤੂੰ? ਦਿਖਾ ਦੇ, ਮੈਂ ਪੀਣਾ ਬਸ।
ਇਹ ਸਾਡਾ ਵਰਕਆਊਟ ਇੰਨਾ।
ਚੈੱਕ ਕਰੋ ਬਾਈ, ਉਹਦੇ ਵਾਲੀ ਲੱਗਦੀ ਇਹ ਜਿਹੜੀ। Hello guys, welcome back to my another YouTube video. ਅੱਜ ਹੈਗੀ ਮੌਸ, ਠੀਕ ਹੈ। ਸਾਰਿਆਂ ਨੂੰ ਪਤਾ ਹੀ ਹੋਣਾ ਵੈਸੇ ਤਾਂ ਮੌਸ ਨੂੰ ਹਿੰਦੀ 'ਚ ਕਿਆ ਕਹਿੰਦੇ ਯਾਰ, ਮੈਨੂੰ ਪਤਾ ਨਹੀਂ, ਮੈਂ ਪੁੱਛ ਕੇ ਦੱਸਦਾ ਕਿਉਂਕਿ ਹੁਣੇ ਉੱਠਿਆ ਜਸਟ ਮੈਂ। ਅਤੇ ਇੱਕ ਤਾਂ ਅੱਜ ਫਾਈਨਲ ਸ਼ਰਾਧ ਪੈਂਦਾ ਹੁੰਦਾ ਅੱਜ ਦਾ ਦਿਨ, ਅਤੇ ਸ਼ਰਾਧ ਪਾਉਣਾ ਨਹਾ ਕੇ ਹੁਣ, ਅਤੇ ਸਾਂਝੀ ਲੱਗਣੀ ਅੱਜ, ਠੀਕ ਹੈ। ਸਾਂਝੀ ਵੀ ਤੁਹਾਨੂੰ ਦਿਖਾ ਦਿੰਦਾ ਲੱਗਦੀ, ਮੈਨੂੰ ਲੱਗਦਾ ਬੀਬੀ ਲਾ ਰਹੀ ਹੈ। ਅਤੇ ਜਾ ਕੇ ਉੱਠ ਕੇ ਹੁਣ ਮੈਂ ਦੇਖਦਾ ਅਤੇ ਨਹਾ ਲਵਾਂ, ਨਹਾ ਕੇ ਸ਼ਰਾਧ ਵੀ ਪਾਉਣਾ, ਮੱਥਾ ਵੀ ਟੇਕਣਾ, ਸ਼ਰਾਧ ਵੀ ਪਾਉਣਾ, ਅਤੇ ਫਿਰ ਉਸ ਤੋਂ ਬਾਅਦ ਰੋਟੀ ਰੂਟੀ ਖਾ ਕੇ, ਜੇ ਰੋਟੀ ਖਾਣੀ ਹੋਈ, ਨਹੀਂ ਤਾਂ ਸ਼ੇਕ ਪੀਊਂਗਾ ਮੈਂ। ਫਿਰ ਅਗਲੀ ਐਕਟੀਵਿਟੀ ਦਿਖਾਊਂਗਾ ਤੁਹਾਨੂੰ ਮੈਂ, ਠੀਕ ਹੈ। ਹੁਣ ਮੈਂ ਨਹਾ ਲਵਾਂ ਅਤੇ ਸਾਂਝੀ ਲੱਗਦੀ ਫਿਰ ਤੁਹਾਨੂੰ ਦਿਖਾਉਂਦਾ ਮੈਂ। ਲਓ ਜੀ, ਮੱਥਾ ਟੇਕ ਲਿਆ, ਸ਼ਰਾਧ ਪਾਤਾ। ਅਤੇ ਮੰਮੀ, ਉਹ ਮੌਸ ਨੂੰ ਹਿੰਦੀ 'ਚ ਕਿਆ ਕਹਿੰਦੇ? ਮੈਂ ਇਹਨਾਂ ਨੂੰ ਦੱਸ ਰਿਹਾ ਤਾ ਮੌਸ ਨੂੰ, ਅੱਜ ਮੌਸ ਹੈ ਨਾ, ਅਮਾਵਸਿਆ। ਹਾਂ, ਮੈਂ ਪਹਿਲਾਂ ਕਿਹਾ ਤਾਂ ਹੈ ਤਾਂ ਇਹਨਾਂ ਨੂੰ ਵੀ ਅਮਾਵਸਿਆ ਕਹਿੰਦੇ ਸ਼ਾਇਦ ਵੀ, ਮੈਂ ਪੁੱਛ ਕੇ ਦੱਸੂਗਾ ਪੱਕਾ। ਬੀਬੀ ਲਾ ਰਹੀ ਸਾਂਝੀ, ਦੇਖ ਲਓ ਜੀ, ਸਾਂਝੀ ਲੱਗ ਗਈ। ਸਾਂਝੀ ਲੱਗ ਕੇ ਮੌਸ ਵਾਲੇ ਦਿਨ ਲੱਗਦੀ ਹੁੰਦੀ। ਅਤੇ ਹੁਣ 7 ਦਿਨ ਬੀਬੀ, 7 ਦਿਨ ਪੂਜਾ ਹੁੰਦੀ ਕਿ 9 ਦਿਨ?
9 ਦਿਨ, 10ਵੇਂ ਦਿਨ ਦੁਸਹਿਰਾ।
9 ਦਿਨ, 10ਵੇਂ ਦਿਨ ਦੁਸਹਿਰੇ ਵਾਲੇ ਦਿਨ ਉਤਰ ਜਾਂਦੀ ਅਤੇ ਵਿਸਰਜਿਤ ਕਰ ਦਿੰਦੇ ਸਾਂਝੀ ਨੂੰ। ਅਤੇ ਲਾਈ ਕਾਹਤੇ ਜਾਂਦੀ ਬੀਬੀ ਆ ਵੈਸੇ?
ਇਹ ਤਾਂ ਦੇਵੀ ਆ। ਇਹ ਮੈਨੂੰ ਵੀ ਨਹੀਂ ਪਤਾ।
ਇੱਕ ਹੁੰਦਾ ਤਾਂ ਲੈਸਨ ਜਾਂ ਪੜਾ, ਉਹ ਮਾ ਲਿਖਿਆ ਵਾ ਤਾਂ, ਪਤਾ ਨਹੀਂ ਹੁਣ ਯਾਦ ਨਹੀਂ ਮੈਂ। ਬਾਕੀ ਜੇ ਮੈਨੂੰ ਮਿਲਿਆ, ਮੈਂ ਸਰਚ ਕਰਕੇ ਦੇਖੂੰਗਾ, ਮੈਂ ਤੁਹਾਨੂੰ ਦੱਸ ਵੀ ਦਊਂਗਾ, ਠੀਕ ਹੈ। ਅਤੇ ਹੁਣ ਆਹ ਲੱਗ ਗਈ ਹੈ। ਅਤੇ ਪਹਿਲਾਂ ਬਣਾਉਂਦੇ ਹੁੰਦੇ ਤੇ ਸਾਰਾ ਹੱਥ ਪੈਰ ਮੂੰਹ ਸਾਂਝੀ ਮਾਤਾ ਦੇ ਆਪਣੇ ਉਰੇ ਆਪ ਮਿੱਟੀ ਨਾਲ। ਹੁਣ ਥੋੜ੍ਹਾ ਜਿਹਾ ਮੋਡਰਨ ਹੋ ਗਿਆ ਜ਼ਮਾਨਾ, ਤਾਂ ਕਰਕੇ ਹੁਣ ਮੁੱਲ ਲਿਆਉਣ ਲੱਗੇ।
ਹੁਣ ਮੁੱਲ ਲਿਆਉਣ ਲੱਗੇ।
ਚਿੜੀਆਂ ਦੇਖੋ, ਚਿੜੀਆਂ।
ਇਹ ਸਾਰੀ ਪੇਂਟਿੰਗ ਤੇਰੀ ਭੈਣ ਨੇ ਕੀਤੀ ਹੈ।
ਦੇਖਿਆ, ਚਿੜੀ ਦੇਖ ਲਓ, ਮੋਰ ਦੇਖ ਲਓ। ਲਓ ਚੱਕਣਾ ਤਾਂ ਕਾਹਨੂੰ ਆ, ਟੁੱਟ ਜੂਗਾ ਕਿਤੇ ਮੌਕੇ 'ਤੇ ਕੰਮ ਖਰਾਬ ਹੋ ਜਾਵੇ।
ਚੱਕ ਕੇ ਦਿਖਾ ਦੇ, ਟੁੱਟਦਾ ਨਹੀਂ।
ਟੁੱਟਦਾ ਨਹੀਂ? ਪੱਕੀ ਗੱਲ ਆ। ਲੈ ਬੀਬੀ ਨੇ ਕਿਹਾ ਤਾਂ ਟੁੱਟਦਾ ਨਹੀਂ।
ਹੱਥ ਨੀਚੇ।
ਨਹੀਂ ਟੁੱਟਦਾ ਨਹੀਂ।
ਟੁੱਟਦਾ ਨਹੀਂ।
ਦੇਖ ਲਓ ਮੋਰ ਦੇਖ ਲਓ।
ਟੁੱਟਦਾ ਨਹੀਂ।
ਪਰ ਇਹਦੇ ਮਾ ਉਹ ਤਾਂ ਹਰਾ ਰੰਗ ਤਾਂ ਹੈ ਨਹੀਂ ਪਹਿਲਾਂ ਵਾਲਾ, ਮੋਰ ਵਾਲਾ ਰੰਗ ਹੈ ਨਹੀਂ ਇਹਦੇ ਮਾ।
ਉਹ ਮੈਂ ਹਰਾ ਦਾ।
ਉਹਦੇ ਪਾਇਆ ਹੀ ਨਹੀਂ ਕੋਈ। ਮੋਰ ਵਾਲਾ ਰੰਗ ਉਹਨੇ ਨਹੀਂ ਪਾਇਆ। ਉਹ ਲੱਗਿਆ ਨਹੀਂ ਹੈਗਾ ਵਧੀਆ।
ਚਲੋ ਕੋਈ ਨਾ। ਲੱਗੀ
ਲਾ ਦੇ, ਲੈ ਬਸ ਉਤਾਰ ਲਈ ਆ।
ਲਾਈ ਨਹੀਂ ਕਾਹਦੇ। ਚਲੋ ਜੀ, ਲੌਂਗ ਵੀਡੀਓ ਸ਼ਾਰਟ ਚ ਹੁਣ ਲੱਗੀ ਵੀ ਸਾਰੀ ਮੈਂ ਤੁਹਾਨੂੰ ਦਿਖਾ ਦੂੰਗਾ, ਠੀਕ ਹੈ। ਲੋ ਜੀ, ਆਲ ਸੈੱਟ ਹੋ ਗਿਆ ਕੰਮ ਸਾਂਝੀ ਮਾਤਾ, ਠੀਕ ਹੈ। ਤੇ ਮੈਨੂੰ ਦੱਸਿਓ ਕਮੈਂਟ ਕਰਕੇ ਕਿਹਨਾਂ ਕਿਹਨਾਂ ਦੇ ਲੱਗਦੀ ਹੈ। ਵੈਸੇ ਤਾਂ ਮੈਨੂੰ ਲੱਗਦਾ ਵੀ ਸਾਰਿਆਂ ਦੇ ਆਲਮੋਸਟ ਲੱਗਦੀ ਹੋਣੀ, ਦੱਸ ਦਿਓ। ਪਰ ਜਿਹਦੇ ਜਿਹਦੇ ਵੀ ਲੱਗਦੀ, ਜਿਹਦੇ ਨਹੀਂ ਲੱਗਦੀ ਉਹ ਵੀ ਦੱਸ ਦਿਓ, ਠੀਕ ਹੈ। ਕਿਉਂਕਿ ਹੋਰ ਪਾਸੇ ਵੀ ਮੈਂ ਲੈਸਨ ਜਿਹੜਾ ਸਾਨੂੰ ਪੜ੍ਹਾਇਆ ਤਾ ਪੰਜਵੀਂ ਪਤਾ ਨਹੀਂ ਛੇਵੀਂ ਕਲਾਸ 'ਚ ਹੁੰਦਾ ਤਾ, ਹੋਰ ਪਾਸੇ ਵੀ ਲੱਗਦੀ ਹੈ, ਉੱਥੇ ਨਾਮ ਵੀ ਇਹਦਾ ਕੁਛ ਹੋਰ ਹੁੰਦਾ। ਸੋ ਹੁਣ ਮੈਨੂੰ ਯਾਦ ਨਹੀਂ, ਤੁਸੀਂ ਦੇਖ ਲਓ ਯਾਰ ਆਪਣਾ ਆਪੇ, ਠੀਕ ਹੈ। ਅਤੇ ਇੱਕ ਬੰਦਾ ਤੁਹਾਨੂੰ ਮੈਂ ਦਿਖਾਉਂਦਾ, ਮੈਨੂੰ ਕਹਿ ਕੇ ਕਹਿੰਦਾ ਵਲੋਗਿੰਗ ਕਰੇ ਕਰ, ਕਹਿੰਦਾ ਤੂੰ ਆਪ ਵੀ ਕਹਿੰਦਾ ਤਾਂ, ਕਹਿੰਦਾ ਮੈਂ ਵਲੋਗਿੰਗ ਕਰੇ ਕਰਨੀ, ਪਰ ਹੁਣ ਆਪ ਮੇਰੇ ਕੈਮਰੇ 'ਚ ਆਉਣ ਤੋਂ ਵੀ ਡਰਦਾ। ਦਵਿੰਦਰ
ਉਹ ਤਾਂ ਉਹ ਵਿੰਦਰ, ਇਹ ਉੱਪਰ ਤਾਂ ਰੱਖਿਆ ਆ।
ਨਹੀਂ, ਜਦ ਤੱਕ ਤੂੰ ਕਹਿੰਦਾ ਹੁੰਦਾ ਤਾਂ ਮੈਂ ਵਲੋਗਿੰਗ ਸਟਾਰਟ ਕਰ ਦੇਣੀ ਸੌਰਵ ਜੋਸ਼ੀ ਨੂੰ ਦੇਖ ਕੇ।
ਲੈ ਲੈ, ਮੈਂ ਕਦ ਕਿਹਾ?
ਹੁਣ ਤੂੰ ਮੇਰੇ ਕੈਮਰੇ ਵਿੱਚ ਕਿੰਨੀ ਵੀ ਨਹੀਂ ਦੇਖਦਾ, ਸ਼ਰਮ ਦਾ ਹੀ ਬਹੁਤ ਹੈ, ਸ਼ਰਮ ਦਾ ਕੁੱਜਾ।
ਮੈਂ ਨਹੀਂ ਕਿਹਾ ਹੈ। ਮੈਂ ਨਹੀਂ ਕਿਹਾ ਹੈ। ਉਹ ਮੈਂ ਨਹੀਂ ਕਿਹਾ ਹੈ।
ਨੈਣ ਦੇ ਯਾਰ, ਇੰਨਾ ਇੰਨਾ ਸ਼ਰਮ ਦਾ ਨਾ, ਜੇ ਕੋਈ ਰਿਸ਼ਤੇਦਾਰ ਆ ਜਾਵੇ ਅੰਦਰੇ ਵੜਿਆ ਰਹਿੰਦਾ, ਨਿਕਲਦਾ ਹੀ ਨਹੀਂ ਅੰਦਰ ਤੇ। ਰੋਟੀ ਪਾਣੀ ਵੀ ਨਹੀਂ ਦੇਣ ਜਾਂਦਾ ਉਹਨਾਂ ਨੂੰ। ਦੇਖੀ ਇਹ ਗੁੱਦੀ ਹੈ, ਦੇਖੀ ਗੁੱਦੀ ਹੈ, ਦੇਖੀ। ਉਹ ਗੱਲ ਮੇਰੀ ਸੱਚੀ ਹੈ ਨਾ ਵੀ ਇੱਧਰ ਤੇ ਸਮਾਨ ਉੱਧਰ ਜਾਂਦਾ, ਉੱਧਰ ਤੇ ਇੱਧਰ ਆਉਂਦਾ। ਛੁੱਟੀ ਵਾਲੇ ਦਿਨ ਮੈਂ ਇਸੇ ਕੰਮ ਪਏ, ਇੱਧਰ ਤੇ ਉੱਧਰ, ਉੱਧਰ ਤੇ ਇੱਧਰ। ਹੁਣ ਜੌਂ ਬੀਜਣੇ ਤੇ ਮਿੱਟੀ ਲਿਆਂਦੀ ਤੀ, ਉੱਧਰ ਵਾਲਿਆਂ ਨੇ ਉੱਧਰ ਹੀ ਰੱਖ ਲਈ, ਹੁਣ ਮੈਂ ਲੈਣ ਚੱਲਿਆ, ਠੀਕ ਹੈ। ਅਤੇ ਹੋਰ ਕੁਛ ਦਿਖਾ ਦੂੰਗਾ ਹੁਣ ਮੈਂ ਜਾ ਕੇ, ਠੀਕ ਹੈ। ਅਤੇ ਗਰਮੀ ਬਹੁਤ ਹੈ, ਪਹਿਲਾਂ ਬਹੁਤ ਔਖੀ ਮਿੱਟੀ ਲਿਆਂਦੀ, ਅੱਕ ਨਹੀਂ ਲੱਭਿਆ। ਅੱਕ ਦੇ ਪੱਤੇ ਚਾਹੀਦੇ ਹੁੰਦੇ ਜੌਂ ਦੇ ਉੱਪਰ ਰੱਖਣੇ ਨੂੰ, ਤਾਂ ਕਿ ਉਹਨਾਂ ਨੂੰ ਗਰਮੀ ਮਿਲਦੀ ਰਹੇ ਅਤੇ ਜੌਂ ਫਿਰ ਵਧੀਆ ਹੁੰਦੇ ਆ। ਜੌਂ ਤਾਂ ਬੀਜੇ ਜਾਂਦੇ ਆ ਤਾਂ ਕਿ ਜਿਹੜੇ ਆਉਣ ਵਾਲੇ ਸਾਲ ਦੀ ਫਸਲ ਹੈ, ਉਹ ਜੌਂਆਂ ਦੇ ਸੰਕੇਤ ਰਾਹੀਂ ਆਪਾਂ ਨੂੰ ਪਤਾ ਲੱਗ ਜਾਂਦੀ ਵੀ ਵਧੀਆ ਹੋਊਗੀ, ਕਿੱਦਾਂ ਦੀ ਹੋਊਗੀ, ਠੀਕ ਹੈ। ਸੋ ਹੁਣ ਪਹੁੰਚ ਗਿਆ ਮੈਂ ਉੱਧਰ ਅਤੇ ਬਸ ਮਿੱਟੀ ਲੈ ਕੇ ਫਿਰ ਮੈਂ ਜਾਂਦਾ, ਫਿਰ ਜੌਂ ਬੀਜਦੇ ਹਾਂ, ਫਿਰ ਅਗਲੀ ਕਾਰਵਾਈ ਕਰਦੇ ਹਾਂ। Bye bye.
ਛੇਤੀ ਕੱਢ ਬਾਈ, ਤੇ ਤਾਂ ਉਰੀ ਰੱਖ ਲਈ ਦੀ ਮਿੱਟੀ, ਮਸਾਂ ਦਾ ਲੱਭੀ ਐ।
ਮਿੱਟੀ ਨਹੀਂ ਹੈ, ਰੇਤਾ ਹੈ।
ਚੱਲ ਰੇਤਾ ਮਿੱਟੀ ਜੋ ਵੀ ਐ ਮਿਕਸ ਜਾ। ਮੈਂ ਇੱਧਰ ਵਾਲੀ ਵੀ ਸਾਂਝੀ ਦਿਖਾਵਾਂ ਤੁਹਾਨੂੰ। ਲੈ ਲੈ ਲੈ, ਲੁਕ ਜਾ ਭੱਜ ਕੇ। ਦੇਖੋ ਇਹਨਾਂ ਨੇ ਅੰਦਰੇ ਉਹ ਕਰਤੀ ਵਿਚਾਰੀ। ਚੈੱਕ ਕਰੋ, ਗੋਹਾ ਵੀ ਇੱਥੇ ਹੀ ਪਿਆ ਅਜੇ, ਪਰ ਜੌਂ ਬੀਜਣੇ ਉਰੀ ਬੀਜਣੇ ਤੁਸੀਂ ਜੌਂ ਬਾਹਰ ਕਿੱਥੇ ਬੀਜੂਗੇ?
ਪੂਰੀ ਰੱਖ ਦੇਣੇ ਬਸ।
ਠੀਕ ਹੈ ਚਲੋ।
ਅੰਦਰ ਵੀ ਭਿੱਜਣੇ ਹੋਏ ਅੰਦਰ।
ਅੱਕ ਮਿਲਿਆ ਨਹੀਂ, ਸੋ ਰਿੰਡ ਦੇ ਪੱਤਿਆਂ ਨਾਲ ਹੀ ਸਾਨੂੰ ਗਰਮੈਸ਼ ਦੇਣੀ ਪੈਣੀ। ਲੈ ਕੱਢ ਲੈ ਇਹਨਾਂ ਨੂੰ, ਦੇ ਮੈਨੂੰ ਉਹ ਕਰਕੇ।
ਚੱਕ ਲੈ ਜਾ ਬਸ।
ਹੁਣ ਇਹ ਕਿਵੇਂ?
ਰੈਡੀ ਟੂ ਗੋ, ਠੀਕ ਹੈ। ਆਊਟਫਿਟ ਚੈੱਕ ਕਰੋ, ਆਫਿਸ ਨੂੰ ਚੱਲਿਆ ਰੀਅਲ ਏਸਟੇਟ ਵਾਲੇ, ਠੀਕ ਹੈ। ਸੋ ਬਰਥਡੇ ਆ ਰਿਹਾ ਮੇਰਾ ਅਗਲੇ ਮਹੀਨੇ, ਉਸ ਤੋਂ ਪਹਿਲਾਂ ਪਹਿਲਾਂ ਕੋਈ ਡੀਲ ਕਰਨੀ ਹੈ ਅਤੇ ਉਹਦੇ ਵਿੱਚ ਤੁਸੀਂ ਮੈਨੂੰ ਹੈਲਪ ਕਰ ਸਕਦੇ ਹੋ। ਕੋਈ ਵੀ ਲੀਡਸ ਤੁਹਾਡੇ ਕੋਲ ਆਉਂਦੀ ਹੈ ਤਾਂ ਮੈਨੂੰ ਦੱਸ ਦਿਓ, ਠੀਕ ਹੈ। ਅਤੇ ਜਿਹੜਾ ਲੀਡ ਦਊਗਾ, ਡੀਲ ਕਰਾਊਗਾ, ਉਹਨੂੰ ਬਰਥਡੇ ਪਾਰਟੀ 'ਤੇ ਇਨਵਾਈਟ ਹੋਊਗਾ ਅਤੇ ਕਮਿਸ਼ਨ ਵੀ ਮਿਲੂਗਾ, ਠੀਕ ਹੈ। ਸੋ ਇੱਕ ਚੀਜ਼ ਰਹਿ ਗਈ ਦਿਖਾਉਣ ਨੂੰ, ਛੋਟੇ ਭਾਈ ਧੌਣ ਲੈ ਜੇ ਪਰ ਐਨਕ ਨਾ ਲਵੇ, ਲਾਈਟਲੀ ਨਾ ਲਿਓ ਐਨਕ ਨੂੰ, ਬਹੁਤ ਐਕਸਪੈਂਸਿਵ ਐਨਕ ਹੈ, ਠੀਕ ਹੈ। ਲਿਟਰਲੀ ਮਜ਼ਾਕ ਤੋਂ ਹਟ ਕੇ ਬਹੁਤ ਮਹਿੰਗੀ ਐਨਕ ਹੈ। ਸੋ ਚੱਲਿਆ ਹੁਣ ਮੈਂ, ਬਾਏ ਬਾਏ, ਮਿਲਦੇ ਹਾਂ, ਠੀਕ ਹੈ। ਥੰਬਨੇਲ ਕੱਢ ਲਵਾਂ। ਮੌਸਮ ਅੱਜ ਵੀ ਸੋਹਣਾ ਅਤੇ ਆਫਿਸ ਤੋਂ ਮੈਂ ਮੁੜ ਆਇਆ, ਹੁਣ ਵਰਕਆਊਟ ਕਰਨ ਆਏ। ਕਸਮ ਤੇ ਕਹਿ ਰਿਹਾ, ਬਹੁਤ ਨੀਂਦ ਆ ਰਹੀ ਥੀ ਜਦ ਮੈਂ ਆ ਕੇ ਥੋੜ੍ਹਾ ਜਿਹਾ ਬੈੱਡ 'ਤੇ ਰੈਸਟ ਕਰੀ ਨਾ, ਬਹੁਤ ਨੀਂਦ ਆ ਰਹੀ ਥੀ, ਪਰ ਜ਼ੋਰ ਜਿਹਾ ਮਾਰ ਕੇ ਉੱਠਿਆ ਆ ਕਿਉਂਕਿ ਵਰਕਆਊਟ ਕਰਨਾ ਹੈ, ਠੀਕ ਹੈ। ਅੱਜ ਸ਼ੇਕ ਵੀ ਨਹੀਂ ਪੀਆ, ਅੱਜ ਮੌਸ ਦੀ ਖੀਰ ਕੜਾਹ ਖਾਧਾ ਅਤੇ ਹੁਣ ਜਿੰਮ ਲਾਉਂਦੇ ਹਾਂ ਅਤੇ ਜਿੰਮ ਤੋਂ ਬਾਅਦ ਮੈਂ ਮਿਲਦਾ, ਠੀਕ ਹੈ, ਬਾਏ ਬਾਏ। ਜਿੰਮ ਲਾ ਕੇ ਵਾਪਸ ਆ ਗਏ, ਰੋਟੀ ਖਾ ਲਈ, ਘੁੰਮਣ ਆਏ, ਸੈਰ ਕਰਨ ਆਏ। ਸੈਰ ਕਿੱਧਰ ਨੂੰ ਕਰਨ ਆਏ?
ਉਹ ਮੰਗਵਾ ਦੇ ਕਮਲੇ।
ਪੰਪ ਕਿਤੇ ਨੂੰ। ਅਤੇ ਬੋਇਜ਼ ਕਹਿੰਦੇ ਮੂੰਗਫਲੀ ਵਾਲਾ ਖੜਾ, ਸ਼ਰਤ ਲੱਗ ਗਈ ਕੱਲ੍ਹ ਵਾਂਗ ਫੇਰ ਸ਼ਰਤ ਲੱਗ ਗਈ ਤੀ ਅੱਜ, ਪਰ ਮੂੰਗਫਲੀ ਵਾਲਾ ਸਾਨੂੰ ਮਿਲ ਗਿਆ। ਕੱਲ੍ਹ ਲੱਗੀ ਤੀ LED ਤੇ,
ਅੰਨੇ ਉਹ ਦੇਖ ਲੋ, ਖਿੱਲਾਂ ਖਿੱਲਾਂ ਲਾਇਆ, ਮੂੰਗਫਲੀ ਐ ਉਹ ਜੱਦਾ ਕਹਿ ਰਿਹਾ ਮੈਂ।
LED ਤੇ ਕੱਲ੍ਹ LED ਦੀ ਲੱਗੀ ਤੀ ਬਹਿਸ, ਅੱਜ ਲੱਗੀ ਤੀ ਇਹਦੇ ਨਾਲ।
ਤੁਸੀਂ ਕਹਿ ਰਹੇ ਤੇ ਕੁਲਚੇ ਆ, ਦੇਖੋ ਮੂੰਗਫਲੀ ਆ, ਸਾਰਿਆਂ ਨੂੰ ਦਿਖਾ ਪਹਿਲਾਂ ਇੱਧਰ।
ਕਹਿੰਦਾ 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 ਬਾਈ ਇੱਥੇ ਕਹਿੰਦਾ ਕੁਲਚੇ ਵਾਲਾ ਖੜਾ, ਕਹਿੰਦਾ ਮੈਂ ਦੋ ਵਾਰ ਖਾ ਗਿਆ। ਇੱਧਰ ਨੂੰ ਕਰੀ ਮੂੰਹ, ਤੂੰ ਲਾਨਾ ਜਿੰਮਾ, ਦੋ ਵਾਰ ਤੂੰ ਕੁਲਚੇ ਖਾ ਗਿਆ ਹੈਂ, ਦੋ ਵਾਰ ਕੁਲਚੇ ਖਾ ਗਿਆ।
ਆ ਨਹੀਂ ਹੈ ਕੁਲਚੇ ਵਾਲਾ, ਉਹ ਦੇਖੋ ਉਹ ਖੜੇ ਇੱਥੇ ਕੁਲਚੇ ਵਾਲਾ।
ਬਾਈ ਕਿਆ ਰੇਟ ਆ ਮੂੰਗਫਲੀ?
50 ਰੁਪਏ ਪਾਈਆ। ਕਿੰਨੀ ਲਈ ਹੈ ਫਿਰ ਤੁਸੀਂ? ਬਹੁਤ ਹੈ
ਉਹ ਬਹੁਤ ਗਰਮ ਹੈ ਤਾਂ ਅੱਗ ਲੱਗੀ ਪਈ।
ਪਾਈਆ, ਬਹੁਤ ਹੈ।
ਅਭੀ ਸੇਕੀ ਹੈ।
ਬਹੁਤ ਵਧੀਆ ਲਾਤੀ ਯਾਰ, ਬਾਈ ਦੀ ਮਸ਼ਹੂਰੀ ਕਰਦੇ।
ਉਹ ਫਿਰ ਤਾਂ ਯਾਰ ਦਾਣੇ ਕੱਚੇ ਕੱਚੇ ਜਿਹੇ ਹੋਣੇ।
ਬਾਈ ਦੀ ਮਸ਼ਹੂਰੀ ਤਾਂ ਕਰੂੰਗੇ ਜੇ ਵਧੀਆ ਹੋਈ ਜੇ।
भाई यार परमानेंट पक्का लगा लेना यहाँ पे, क्योंकि यहाँ पे पूरे रोड पे वहां से लेके यहाँ तक कोई नहीं मिलता सब्जी
ਹਾਂ ਬਾਈ, ਠੰਡਾ ਵਾ ਕੋਈ ਨਹੀਂ ਮਿਲਦਾ।
ਕੱਲ ਨੂੰ ਸਿਆਲ ਜਾਣਾ ਪੈਂਦਾ।
है नहीं, कोई नहीं मिलता।
सियाल में नहीं जाना पड़ेगा यहाँ पे।
ਰਹਿੰਦੇ ਕਿੱਥੇ ਆ?
ਉਹ ਬਸ यहाँ पक्का लगाओ भाई,
ਰਹਿੰਦੇ ਕਿੱਥੇ ਆ?
हाँ जी,
रहते कहाँ हो, रहते कहाँ हो?
पक्का, क्योंकि इस रोड पे या तो मुल्ला पर है।
यहीं पे रहते हैं, जो अपना फार्म नहीं है, फार्म नहीं है।
ਪਤਾ ਕਿਆ ਰੱਖੋ ਨਾਲ, ਗੱਚਕ
वो पीछे
हाँ हाँ
ਅੱਛਾ, ਉਹ ਨਿੰਦਰ ਸਰਪੰਚ ਦਾ।
ਗੁੱਚਕ ਸਾਰਾ ਕੁਝ ਰੱਖੋ।
हाँ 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 हाँ
वहां पे
ਹਾਂ ਹਾਂ ਹਾਂ,
हाँ।
ठीक है।
बस ठीक है, मैं पक्का ला के रखियो यार पूरी पिछले।
ਠੀਕ ਹੈ, ਠੀਕ ਹੈ, ਉਧਰ ਹੀ ਜਾਂਦੇ ਘੁੰਮਣ ਅਸੀਂ।
बहुत सामान मिलेगा यहाँ खजूर।
ਉਹ ਆ ਗਈ ਟਰਾਲੀ, ਆ ਗਈ, ਲੱਦੋ ਟਰਾਲੀ ਮਾ, ਟਰਾਲੀ ਆ ਗਈ, ਲੱਦੋ ਟਰਾਲੀ ਮਾ।
ਠੀਕ ਹੈ, ਠੀਕ ਹੈ।
वैसे आपकी कृपा बनी रहे। रहते तो हम तो पूरे ही है।
ਗੱਚਕ ਗੁੱਚਕ ਸਾਰਾ ਕੁਝ ਰੱਖੋ।
ਚਲੋ ਉਹ ਬਾਈ ਆ ਲੈ ਕੇ ਬੰਦਾ ਕੱਲਾ ਹੀ ਚੱਲਿਆ ਮੂੰਗਫਲੀ ਕਰਨ ਨੂੰ।
ਉਹ ਤਾਂ ਬੈਨੇ ਝੁੱਲੇ ਬੋਏ
ਹੈਲੋ
ਮੈਂ ਤਾਂ ਘਰ ਵਾਸਤੇ ਲਈ ਯਾਰ,
ਬਾਈ ਬਖਸ਼ੋ
ਯਾਰ ਘਰ ਵਾਸਤੇ ਲਈ ਤੀ ਮੈਂ।
ਯਾਰ, ਕੋਕ ਮੰਗਾ ਚੱਲ, ਬਲਿੰਕਿਟ ਕਰ ਲੈਂਦੇ ਨਾਲ।
ਚੱਲ ਤੁਸੀਂ ਖਾ ਲਓ, ਤੁਹਾਨੂੰ ਦਾਨ ਕਰ ਦਿੰਦਾ ਇਹਨੂੰ।
ਯਾਰ, ਮੂੰਗਫਲੀ ਨਾਲ ਥੋੜੀ ਕੋਕ ਪੀਊਂਗਾ ਤੂੰ। ਬਈ ਐ ਜੇ ਵਾਹਿਯਾਤ ਕੰਬੀਨੇਸ਼ਨ ਬਣਾਉਂਦਾ ਨਾ, ਚਾਹੇ
ਇਹ ਥੋੜੀ ਗਰਮ ਹੈ।
ਤਾਂ ਹੀ ਕਹਿ ਰਿਹਾ ਮੈਂ
ਕੱਪੜਿਆਂ ਵਾਲੇ ਲਓ,
ਉਹ ਚਾਚੇ ਵੱਢ ਲੈ ਇਹਨੂੰ ਯਾਰ, ਮੈਨੂੰ
ਦੂਸਰੀ ਲੈ ਲਓ, ਠੰਡੀ ਲੈ ਲਓ।
ਚਾਹੇ ਖਾਣੇ ਪੀਣੇ ਵਾਲੇ ਲਓ, ਚਾਹੇ ਪਰਫਿਊਮ ਦੀ ਲੇਅਰਿੰਗ ਲੈ ਲਓ, ਇੰਨੇ
ਵੀ ਮੇਰਾ ਵੀ ਖੇੜਾ ਛੁਡਾ ਦੇ।
ਵੱਢੂਗਾ ਪਰਸੋਂ ਨੂੰ, ਕੱਲ ਨੂੰ ਮੈਂ ਹੈ ਨਹੀਂ ਉਰੇ, ਕੱਲ ਨੂੰ ਮੈਂ ਹੈ ਨਹੀਂ ਉਰੇ
ਵਾਹਿਯਾਤ ਕੰਬੀਨੇਸ਼ਨ ਹੈ ਨਾ ਇਹਦੇ।
ਹਾਂ
ਯਾਰ। ਨਾ ਖੇਤ ਵਿਹਲਾ ਕਰਨਾ ਦਾ, ਆਲੂ ਲਾਉਣੇ ਤੇ ਅੱਜ 12 ਭਾਰ ਵੱਢਿਆ ਚੁੱਕੇ
ਜਿਹੜਾ ਬੰਦਾ ਪੀਲੇ ਬੂਟ ਪਾ ਸਕਦਾ ਯਾਰ।
ਹਾਂ, ਇੰਨੇ ਵਾਹਿਯਾਤ ਕੰਬੀਨੇਸ਼ਨ ਹੁੰਦੇ ਨਾ ਇਹਦੇ
ਨਾਲ ਹੈ। ਆਲੂ ਦੀ ਭੈਂਸ ਕਿੰਨੀ ਖੜੀ ਹਲੇ ਤੱਕ ਇੱਥੇ ਨਹੀਂ ਨਿਬੜਿਆ ਹੈਗਾ।
ਬਾਈ, ਕਿਆ ਹੀ ਕਹਾਂ ਮੈਂ ਤੈਨੂੰ।
ਅਸੀਂ ਨਾ ਕੈੜੀ ਹੋ ਗਈ ਹੋਣੀ ਥੱਲੇ ਤੇ ਹਨਾ।
ਕੈੜੀ ਤਾਂ ਨਹੀਂ, ਠੀਕ ਹੈ ਸਾਰੀ ਵੱਢ ਵਧੀਆ।
ਚਲੋ ਦੇ ਦੇ ਹੁਣ ਖਿੱਲਾ ਖਿੱਲਾ ਕਰਕੇ।
ਐਂ ਕਰੀ ਤੇ ਕੱਢ ਦੇ ਕੱਖ ਵੱਢਣੇ
ਯਾਰ, ਉਰੀ ਕੋ ਇੱਧਰ ਨੂੰ ਪੈਟਰੋਲ ਪੰਪ ਲਾ
ਭਾਈ ਇਹਦੇ ਜਿੰਨਾ ਨਹੀਂ ਮੈਂ ਦੇਖਿਆ ਕੋਈ ਅੜਦਾ।
ਪਰਸੋਂ ਨੂੰ ਸਵੇਰੇ ਮੇਰੇ ਨਾਲ ਆ ਜੀ, ਮੈਂ ਲੈ ਕੇ ਆਊਂ ਇਕੱਠੇ
ਬਹੁਤ ਰੋਂਦਾ
ਕਿਆ
ਹੀ।
ਜਦ ਸ਼ਰਤ ਹਾਰ ਜਾਂਦਾ ਨਾ, ਇੰਨਾ ਰੋਂਦਾ।
ਤੁਸੀਂ 4-5 ਬੰਦੇ ਹਾਰੇ ਆ ਸ਼ਰਤ ਅੱਜ।
ਮੈਂ 10 ਕੁ ਵਜੇ
4-5 ਨਹੀਂ, ਕੱਲ ਵੀ ਤੂੰ ਹਾਰਿਆ, ਅੱਜ ਵੀ ਤੂੰ ਹਾਰਿਆ।
ਕੱਲ ਕਿਹੜੀ ਹਾਰੇ ਓਏ?
ਜੀ ਦਾ ਫਿਰ ਫੇਰ ਹੋਣਾ ਵਿਹਲਾ ਹਨਾ, 10 ਵਜੇ ਖੜਾ ਕੇ ਆਪਣਾ
ਹਾਂ, ਕੱਲ ਕਿਹੜੀ ਹਾਰੇ?
ਵਾਹ ਕੋਈ ਨਹੀਂ, ਚਲੋ ਮੂੰਗਫਲੀ ਖਾ ਲਈਏ ਜੀ, ਮਿਲਦੇ।
10 ਵਜੇ ਲੈ 5 ਮਿੰਟ ਬਾਅਦ ਟਰੈਕਟਰ ਪਾ
ਇਹ ਸੜਕ 'ਤੇ ਦੋ ਦੋ ਟਿੱਪਰ ਇਕੱਠੇ ਲੰਘਦੇ ਐ ਵੀ ਦੱਸ ਮਾੜਾ ਜਿਹਾ।
ਲੋਰ ਲੋਰ ਬੂਟ ਦੇ
ਕਹਿੰਦਾ ਬਚਾ ਲਿਆ, ਬਚ ਗਿਆ ਕਹਿੰਦਾ।
ਕੰਬੀਨੇਸ਼ਨ ਚੈੱਕ ਕਰੋ, ਐਡੀ ਬੜੀ ਸੜਕ ਨਹੀਂ ਦੇਖੀ, ਮੋੜ ਨਹੀਂ ਦਿਖਿਆ, ਵਿੱਚ ਨੂੰ ਵੜ ਗਿਆ
ਤਾਂ ਹੀ ਨਿਆਣਾ ਸਮਝ
ਐਡੀ ਚੌਂਕੇ ਦੇਖੀ, ਜਿੱਥੇ ਚਾਰ ਟਿੱਪਰ ਇਕੱਠੇ ਲੰਘਦੇ ਉੱਥੇ ਨੂੰ ਕੱਲਾ ਹੀ ਚਿੱਕਣ ਮੰਗਿਆ।
ਬਾਈ।
ਉਹ ਫੜੀ ਯਾਰ ਫੋਨ, ਫੋਨ ਤੇ ਕਰਨੀ
ਲਿਆ
ਫੇਰ ਗਾਰੇ ਮਾ ਖੜ ਕੇ ਗਾਰਾ ਸਾਫ਼ ਕਰਨ ਲੱਗਾ, ਦੇਖ ਦਿਮਾਗ ਇਹਦਾ।
ਯਾਰ।
ਧੱਕਾ ਮਾਰਿਆ ਰਾਹੁਲ ਨੇ ਯਾਰ,
ਢਿੱਲਾ ਯਾਰ, ਢਿੱਲਾ ਬਹੁਤ।
ਓ ਯਾਰ, ਉਹ ਪਹਿਲਾਂ ਵਾਲਾ ਸੀਨ ਦੇਖਣ ਵਾਲਾ ਮੇਰਾ ਵੀ ਚੁੱਕਦਾ।
ਧੱਕਾ ਮਾਰਿਆ, ਧੱਕਾ।
ਧੱਕਾ ਨਹੀਂ ਮਾਰਿਆ। ਜਾਣਾ ਰੋਜ਼ 5 3 ਦਿਨ ਹੋ ਗਏ, 3 ਦਿਨ ਬਾਅਦ ਮੈਂ 25 ਕਿਲੋਮੀਟਰ ਦੌੜ ਲਿਆ।
ਕਰਨਾ ਦਾ ਚੈਲੰਜ ਆ, ਠੀਕ ਹੈ। ਸਵੇਰੇ ਤੂੰ ਜਾ ਰਿਹਾ ਉਹ ਕਰਨਾ, ਰਨਿੰਗ ਕਰਨਾ, ਕ੍ਰੋਸਫਿਟ, ਸ਼ਾਮ ਨੂੰ ਵੀ ਤੂੰ ਕਰ ਰਿਹਾ, ਪੀ ਤੂੰ ਠੰਡਾ ਰਿਹਾ।
ਰਨਿੰਗ, ਕ੍ਰੋਸਫਿਟ। ਪੀਆ ਕਿੱਥੇ ਹਲੇ ਤਾਂ ਖੁੱਲਿਆ ਉਹ।
ਦੋ ਘੁੱਟ ਭਾਈ ਸਾਹਿਬ ਇੰਨਾ ਹੁੰਦਾ ਠੰਡਾ ਇਹਦੇ ਮੈਂ ਇੰਨਾ ਤੈਂ ਪੀਤਾ ਹੈ।
ਇਹਨੇ ਵੀ ਆ ਇੱਦਾਂ ਉਹਨੇ ਵੀ ਆ।
ਪਿੱਛੇ ਜਲ ਜੀਰੇ ਵੀ ਚੱਕੀ ਫਿਰ ਇੱਕ ਬੰਦਾ।
ਮੈਂ ਤਾਂ ਜਲ ਜੀਰੇ ਪੀਣਾ ਫਿਰ ਮੈਂ ਕਿ ਜਲ ਜੀਰੇ ਤਾਂ ਵਧੀਆ ਚੀਜ਼ ਹੁੰਦੀ ਹੈ।
ਫਿਰ ਲੁਕੋ ਕਿਉਂ ਰਿਹਾ ਤੂੰ? ਦਿਖਾ ਦੇ, ਮੈਂ ਪੀਣਾ ਬਸ।
ਭਾਈ ਸਾਡਾ ਵਰਕਆਊਟ ਇੰਨਾ ਨਾ, ਸਾਡਾ ਪ੍ਰੋਟੀਨ ਜਿਹੜੀ ਕੈਲਰੀਜ਼ ਸਾਡੀ, ਉਹ ਜਿੰਨਾ ਮਰਜ਼ੀ ਖਾ ਲਈਏ, ਸਿਰਫ ਇਹੀ ਚੀਜ਼ ਪੂਰੀ ਕਰ ਸਕਦੀ, ਹੋਰ ਕੋਈ ਨਹੀਂ ਕਰ ਸਕਦੀ। ਚੱਲ ਚੱਲੀਏ ਯਾਰ।
ਬਾਈ ਤਾਂ ਹੀ ਨਹੀਂ ਬਾਈ, ਇਹਨਾਂ ਦੀਆਂ ਜਿੰਮ ਜਾਣੇ ਨੂੰ ਦਿਲ ਕਰਦਾ ਇਹਨਾਂ ਦਾ, ਮੈਂ ਦੇਖ ਲਿਆ ਇਹ ਬਾਈ।
ਇਹ ਵਾਸਤੇ ਯਾਰ ਬਹੁਤ ਦੇਰ।
ਪੀਤਾ ਕੱਲ
ਇਹ ਗੱਡੀ ਦਾ ਕਿਆ ਰੇਟ ਆ?
ਹੈ।
ਇਹ ਗੱਡੀ ਦਾ ਕਿਆ ਰੇਟ ਹੈ ਨਵੀਂ ਹੈ?
ਜਦ ਜਿੰਮ ਲੱਗੇ ਨਾ, ਇੱਕ ਡੇਢ ਮਹੀਨੇ ਬਾਅਦ ਪੀਤਾ।
ਓਏ, ਟੌਪ ਮਾਡਲ ਦਾ ਕਿਆ ਰੇਟ ਹੈ ਨਵੀਂ ਦਾ?
ਉਹ ਆਹ ਨਹੀਂ ਟੌਪ ਆਂਦੀ, ਦੂਈ ਟੌਪ ਆਂਦੀ ਹੁਣ। ਆ ਜਾ
ਆ
ਮੈਂ ਦੱਸੂਗਾ
ਕੱਢ।
12 13
ਚਲੋ, ਇਹਨਾਂ ਦਾ ਤਾਂ ਜੀ ਬਹੁਤ
ਕੱਲ ਨੂੰ, ਕੱਲ ਨੂੰ ਖੋਲੂੰਗਾ ਏਜੰਸੀ ਚ।
ਬਿਲੋ 10।
ਔਖਾ ਏ, ਮੈਂ ਦੇਖ ਲਿਆ, ਇਹਨਾਂ ਦੇ ਨਾਲ ਨਹੀਂ ਰਹੇ ਕਰਨਾ, ਠੀਕ ਹੈ, ਤਾਂ ਗਲਤ ਹੈ ਬੰਦੇ। ਸੋ ਹੁਣ ਚੱਲਿਆ ਘਰ ਨੂੰ ਮੈਂ, ਤੇ ਬਾਕੀ ਕੁੱਤੇ ਤਾਂ ਨਹੀਂ ਬੈਠੇ। ਬਸ ਆਹੀ ਤਾਂ ਵਲੌਗ ਜਿੰਨਾ ਵੀ ਤਾਂ ਤੁਸੀਂ ਦੇਖ ਲਿਓ ਜੀ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਕਹਿਣਾ ਬਾਈ ਕੁਛ ਤਾਂ
Take care, good night, peace. ਜੀ, ਦੌੜ ਲਾਇਆ ਕਰਦਾ ਤੂੰ ਕਿੰਨੇ ਟਾਈਮ ਤੋਂ ਕਰਦਾ ਤਾ?
ਲਈ ਸਿਰਫ ਸਿਰਫ ਲੈ ਯਾਰ, ਐ ਨਾ ਕਰ, ਲੈ ਕੇ ਦਿਖਾ ਮੜੀ ਆ
ਦੋ ਪੌਣੇ ਹੈ। ਪਰਸੋਂ ਲੱਗਿਆ ਕਿਆ ਦੇ ਦੇਣਾ ਹੁਣ ਉਹ ਟੀ-ਸ਼ਰਟ ਖੋਲ ਆ।
ਬਾਈ। ਤਾਂ ਇੱਧਰ ਨੂੰ ਐ ਕਰਕੇ ਖੜ, ਥੰਬਨੇਲ ਕੱਢਣਾ ਮੈਂ, ਥੰਬਨੇਲ ਕੱਢਣਾ ਮੈਂ।
ਦੇਖੀ ਕਿਹਦੇ ਆ?
ਦੇ ਦੇ ਐ।
ਨਾ ਭਾਈ,
ਓਏ ਮਜ਼ਾ।
ਦੇਖ ਯਾਰ, ਫਿੱਟ ਆਏ ਵੇ ਹੈ।
ਕੰਮ ਤੇਰੇ ਖਿਲਾਫ ਹੈ।
ਆਊਟਫਿਟ ਚੈੱਕ ਕਰੋ ਬਾਈ, ਉਹਦੇ ਵਾਲੀ ਲੱਗਦੀ ਇਹ ਜਿਹੜੀ
ਓ ਤੇਰੀ।
ਫੜ ਲਿਆ ਤਾਂ ਹੁਣ। ਚੱਲ ਜਾ ਚੰਗਾ। ਚਲੋ ਜੀ, ਇੱਕ ਵਾਰ ਦੁਬਾਰੇ ਗੁੱਡ ਨਾਈਟ, ਬਾਏ ਬਾਏ, ਠੀਕ ਹੈ।